ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਨੂੰ ਹਥਿਆਰਾਂ ਦਾ ਕਿੰਨਾ ਸ਼ੌਂਕ ਸੀ ਤੇ ਮੂਸੇਵਾਲਾ ਲਗਭਗ ਹਰ ਗੀਤ ਵਿੱਚ ਕਿਸੇ ਨਾ ਕਿਸੇ ਮਾਰੂ ਹਥਿਆਰ ਦਾ ਨਾਮ ਜ਼ਰੂਰ ਲੈਂਦਾ ਸੀ ਤੇ ਉਸਦੇ ਜ਼ਿਆਦਾਤਰ ਜਿੰਨੇ ਵੀ ਗੀਤ ਹੁੰਦੇ ਸਨ, ਉਹ ਜ਼ਿਆਦਾਤਰ ਹਥਿਆਰਾਂ ਦੇ ਉੱਪਰ ਬੇਸਡ ਹੁੰਦੇ ਸਨ। ਤੇ ਇਹਨਾਂ ਗੀਤਾਂ ਦੇ ਵਿੱਚ ਕਈ ਇਹੋ ਜਿਹੇ ਹਥਿਆਰਾਂ ਦਾ ਉਸਨੇ ਨਾਮ ਲਿਆ ਜਿਹੜੇ ਇੰਡੀਆ ਦੇ ਵਿੱਚ ਬਣਦੇ ਹੀ ਨਹੀਂ ਸਨ, ਬਲਕਿ ਉਹ ਵੀਆਈਪੀ ਹੁੰਦੇ ਸਨ। ਤੇ ਕਈ ਇਹੋ ਜਿਹੇ ਹਥਿਆਰਾਂ ਬਾਰੇ ਵੀ ਗੀਤਾਂ ਦੇ ਵਿੱਚ ਚਰਚਾ ਹੁੰਦੀ ਸੀ ਜਿਹੜੇ ਇੰਡੀਆ ਦੇ ਵਿੱਚ ਲੀਗਲ ਹੀ ਨਹੀਂ ਸਨ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਮੂਸੇਵਾਲਾ ਕੋਲ ਬਹੁਤ ਤਰ੍ਹਾਂ ਦੇ ਮਾਰੂ ਹਥਿਆਰ ਸਨ, ਪਰ ਇੱਕ ਖਾਸ ਤੇ ਖਤਰਨਾਕ ਪਿਸਟਲ ਵੀ ਸੀ ਜਿਸ ਦਾ ਨਾਮ ਪੁਆਇੰਟ ਪੰਤਾਲੀ ਕੈਲੀਬਰ ਸੀ। ਤੇ ਮੂਸੇਵਾਲੇ ਦਾ ਇਹ ਰਿਵਾਲਵਰ ਕਾਫੀ ਸੁਰਖੀਆਂ ਦੇ ਵਿੱਚ ਵੀ ਆਇਆ ਸੀ ਤੇ ਮੂਸੇਵਾਲਾ ਨੇ ਇਹ ਰਿਵਾਲਵਰ ਦਾ ਨਾਮ ਆਪਣੇ ਗੀਤ ਵਿੱਚ ਵੀ ਲਿਆ ਸੀ।
ਤੇ ਪਾਏ ਭਾਵੇਂ ਲੀੜੇ ਸਾਦੇ ਗੋਰੀਏ, ਡੱਬ ਪੰਤਾਲੀ ਲੱਗਾ ਸਾਢੇ ਚੌਦਾਂ ਲੱਖ ਦਾ, ਲੇਖਾਂ ਵਿੱਚ ਪਾਪ ਮੇਰੇ।
ਪੁਆਇੰਟ ਪੰਤਾਲੀ ਇੰਡੀਆ ਦੇ ਵਿੱਚ ਕਈ ਕੰਪਨੀਆਂ ਨੇ ਲਾਂਚ ਕੀਤਾ ਸੀ, ਪਰ ਸਿੱਧੂ ਮੂਸੇਵਾਲਾ ਕੋਲ ਅਮਰੀਕਨ ਕੰਪਨੀ ਇਟਾਈਕਾ ਉੱਨੀ ਗਿਆਰਾਂ ਪੁਆਇੰਟ ਪੰਤਾਲੀ ਕੈਲੀਬਰ ਦਾ ਇਹ ਰਿਵਾਲਵਰ ਸੀ। ਇਸ ਨੂੰ ਵੀਆਈਪੀ ਪਿਸਟਲ ਵੀ ਕਿਹਾ ਜਾਂਦਾ ਹੈ। ਅਮਰੀਕਾ ਵਿੱਚ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਹੁਣ ਤੱਕ ਵੀ ਇਹ ਰਿਵਾਲਵਰ ਵਰਤਿਆ ਜਾਂਦਾ ਹੈ। ਅਮਰੀਕਾ ਵਿੱਚ ਭਾਰਤ ਵਾਂਗ ਹਥਿਆਰਾਂ ਬਾਰੇ ਕੋਈ ਸਖਤ ਕਾਨੂੰਨ ਨਹੀਂ ਹੈ। ਅਮਰੀਕਾ ਵਿੱਚ ਕਿਸੇ ਵੀ ਆਰਮ ਸਟੋਰ ਤੋਂ ਕੋਈ ਵੀ ਵਿਅਕਤੀ ਹਥਿਆਰ ਖਰੀਦ ਸਕਦਾ ਹੈ। ਕੰਪਨੀ ਵੱਲੋਂ ਇਹ ਪਿਸਟਲ ਨਾਲ ਅੱਠ ਗੋਲੀਆਂ ਕੈਰੀ ਕਰਨ ਵਾਲਾ ਮੈਗਜ਼ੀਨ ਦਿੱਤਾ ਜਾਂਦਾ ਹੈ, ਪਰ ਮੂਸੇਵਾਲਾ ਨੇ ਇਸ ਮੈਗਜ਼ੀਨ ਨੂੰ ਐਕਸਟੈਂਡ ਕਰਵਾਇਆ ਹੋਇਆ ਸੀ, ਮਤਲਬ ਮੂਸੇਵਾਲਾ ਇਸ ਰਿਵਾਲਵਰ ਨਾਲ ਪੰਦਰਾਂ ਗੋਲੀਆਂ ਕੈਰੀ ਕਰ ਸਕਦਾ ਸੀ। ਜਦੋਂ ਮੂਸੇਵਾਲਾ ਤੇ ਹਮਲਾ ਹੋਇਆ, ਉਦੋਂ ਉਸਦੇ ਇਸੀ ਪਿਸਟਲ ਵਿੱਚ ਤਿੰਨ ਗੋਲੀਆਂ ਸੀ। ਤੇ ਇਹ ਪਿਸਟਲ ਲੈਣ ਤੋਂ ਪਹਿਲਾਂ ਮੂਸੇਵਾਲਾ ਕੋਲ ਬੱਤੀ ਬੋਰ ਆਸਾਨੀ ਪਿਸਟਲ ਹੁੰਦਾ ਸੀ, ਪਰ ਉਹ ਇੰਨਾ ਭਰੋਸੇਯੋਗ ਨਹੀਂ ਸੀ ਕਿਉਂਕਿ ਲਗਾਤਾਰ ਫਾਇਰਿੰਗ ਕਰਨ ਨਾਲ ਉਸ ਦੀ ਬੁਲੇਟ ਅੜ ਜਾਂਦੀ ਸੀ ਤੇ ਇਸੇ ਲਈ ਮੂਸੇਵਾਲਾ ਨੇ ਵੀਆਈਪੀ ਪਿਸਟਲ ਖਰੀਦਿਆ ਸੀ। ਇਸ ਪਿਸਤੌਲ ਵਿੱਚ ਪੈਣ ਵਾਲੀ ਗੋਲੀ ਦਾ ਸਾਈਜ਼ ਵੀ ਦੂਜੇ ਪਿਸਟਲਾਂ ਦੀ ਗੋਲੀਆਂ ਦੇ ਨਾਲੋਂ ਕਾਫੀ ਵੱਡਾ ਹੁੰਦਾ ਹੈ। ਬੱਤੀ ਬੋਰ ਵਿੱਚ ਸੱਤ ਐਮ ਐਮ ਰੌਂਦ ਪੈਂਦਾ ਹੈ, ਜਦਕਿ ਜਿਹੜਾ ਪਿਸਟਲ ਮੂਸੇਵਾਲਾ ਕੋਲ ਸੀ ਉਸ ਵਿੱਚ ਗਿਆਰਾਂ ਪੁਆਇੰਟ ਪੰਜ ਐਮ ਐਮ ਰੌਂਦ ਪੈਂਦਾ ਹੈ। ਇਹ ਇੰਨੀ ਖਤਰਨਾਕ ਹੁੰਦੀ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਲੱਗ ਜਾਵੇ ਤਾਂ ਉਸ ਦੀ ਮੌਤ ਲਗਭਗ ਤੈਅ ਹੁੰਦੀ ਹੈ। ਇਹ ਪਿਸਟਲ ਵਿੱਚੋਂ ਨਿਕਲੀ ਹੋਈ ਗੋਲੀ ਨੌ ਸੌ ਫੁੱਟ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਚੱਲਦੀ ਹੈ। ਜਿਹੜਾ ਪਿਸਟਲ ਮੂਸੇਵਾਲਾ ਕੋਲ ਸੀ, ਇਹ ਪਿਸਟਲ ਦੀ ਰਿਕਵਰੀ ਬਹੁਤ ਜ਼ਿਆਦਾ ਹੁੰਦੀ ਹੈ, ਮਤਲਬ ਇਹ ਪਿਸਟਲ ਚਲਾਉਣ ਲਈ ਤਾਕਤਵਰ ਹੱਥਾਂ ਦੀ ਜ਼ਰੂਰਤ ਹੁੰਦੀ ਹੈ ਕਿਉਂਕਿ ਗੋਲੀ ਚਲਾਉਣ ਸਮੇਂ ਇਹ ਪਿਸਟਲ ਇੱਕ ਜ਼ੋਰਦਾਰ ਝਟਕਾ ਦਿੰਦਾ ਹੈ। ਇਸ ਨੂੰ ਦੋਵਾਂ ਹੱਥਾਂ ਨਾਲ ਵੀ ਫੜ ਕੇ ਚਲਾਇਆ ਜਾ ਸਕਦਾ ਹੈ। ਇੱਕ ਹੱਥ ਨਾਲ ਇਸ ਨੂੰ ਕੋਈ ਤਾਂ ਚਲਾ ਤਾਂ ਲਵੇਗਾ, ਪਰ ਉਸ ਦਾ ਸਹੀ ਨਿਸ਼ਾਨਾ ਲੱਗਣਾ ਨਾਮੁਮਕਿਨ ਹੈ। ਤੇ ਕਿਹਾ ਜਾਂਦਾ ਹੈ ਕਿ ਜਦੋਂ ਮੂਸੇਵਾਲਾ ਤੇ ਹਮਲਾ ਹੋਇਆ ਤਾਂ ਮੂਸੇਵਾਲਾ ਨੇ ਇਸੇ ਰਿਵਾਲਵਰ ਨਾਲ ਦੋ ਫਾਇਰ ਕੀਤੇ ਸਨ ਤੇ ਇੰਨੇ ਨਾਲ ਹੀ ਇੱਕ ਵਾਰ ਗੈਂਗਸਟਰ ਪਿੱਛੇ ਹਟਣ ਤੇ ਮਜਬੂਰ ਹੋ ਗਏ ਸਨ ਕਿਉਂਕਿ ਉਹ ਜਾਣਦੇ ਸਨ ਕਿ ਮੂਸੇਵਾਲਾ ਕੋਲ ਇਹ ਮਾਰੂ ਹਥਿਆਰ ਹੈ। ਜੇਕਰ ਉਸ ਵਕਤ ਮੂਸੇਵਾਲਾ ਦੇ ਕੋਲ ਰਿਵਾਲਵਰ ਮੈਗਜ਼ੀਨ ਦੇ ਵਿੱਚ ਪੰਦਰਾਂ ਗੋਲੀਆਂ ਨਾਲ ਭਰਿਆ ਹੁੰਦਾ ਤਾਂ ਸ਼ਾਇਦ ਗੱਲ ਕੁਝ ਹੋਰ ਹੋਣੀ ਸੀ। ਦੋਸਤੋ, ਸਿੱਧੂ ਮੂਸੇਵਾਲਾ ਕੋਲ ਜਿਹੜਾ ਪਿਸਟਲ ਸੀ ਇਸ ਦੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਜੇਕਰ ਤੁਹਾਨੂੰ ਇਹ ਵਧੀਆ ਲੱਗੀ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।